ਹੈ, ਪਰ ਟਰਾਲਾ ਦਾ ਦੇਖ ਲੈ ਕਿੱਡਾ ਹੈ।
ਆ ਜਾ ਅਟਾ ਸ਼ੇਰ ਆ, ਸ਼ੇਰ ਇਹ ਸ਼ੇਰ ਆ ਕਿ ਦੂ- ਸ਼ੇਰ ਆ ਕਿ ਦੂਆ ਤੂੰ?
ਬਸ ਰਹਿ ਗਏ ਨਾ ਮਿੰਦਰ ਨੇ
ਹਾਂ ਮੰਨ ਗਿਆ, ਕਹਿੰਦਾ ਬੰਬ ਬੋਲ ਗਈ।
ਨਹੀਂ, ਉਹ ਆਏ ਥੋੜੀ ਕਹਿੰਦਾ।
ਮੰਨ ਗਿਆ ਇਹ।
ਉਹ ਨਾ ਨਾ ਨਾ
ਹੁਣ ਮੰਨਿਆ ਤਾਂ ਮੈਨੂੰ ਕਹਿੰਦਾ ਮਾਲਿਕ ਦੇ ਕੇ ਤੇਰੇ ਥਾਈਓ ਗੱਲ ਆ, ਕਹਿੰਦਾ ਕਿਸੇ ਹੋਰ ਨੂੰ ਨਾ ਕਹੀਂ।
ਇਹ ਕਿਹੜੇ ਬਾਗ ਦੀ ਮੂਲੀ
ਤੂੰ ਹਾਲ ਚਾਲ ਨਹੀਂ ਪੁੱਛਣਾ ਉਹਦਾ ਚਾਚੇ ਭਾਗੇ
ਭਾਗੇ ਦਾ ਹਾਲ ਮੰਦਾ ਹੈ।
ਨਾ ਨਾ,
ਪਰਨਾ ਦੇ
ਆਈ ਹੁੰਦੀ ਹੱਥ ਪਰ
ਤ- ਤੈਨੂੰ ਮੱਥੇ ਦੀ ਗਰਮੀ ਨਹੀਂ ਦੱਸਦੀ, ਤੈਨੂੰ ਅੱਖਾਂ ਹੀ ਦੱਸਦੇ।
ਦਾਦੀ ਦੰਦਾਂ ਨੂੰ ਵੀ ਆਈ ਵੀ ਆ, ਮੱਥੇ ਮੱਥੇ ਤਾਂ ਆਈ ਵੀ ਆਈ ਵੀ ਆ।
ਦੂਏ ਪਾਸੇ ਗਿਰੀ ਵੀ ਸੂਈ ਨੱਬੇ ਪਚਾਨਵੇਂ ਪਰ।
ਭਾਗੇ ਤੂੰ ਨਿਗਾਹ ਰੱਖਿਆ ਕਰ, ਉਹ ਰੋੜੀ ਕੌਣ ਕੱਢੂਗਾ?
ਜਮਾਲ
ਕਿਹੜੀ
ਹਾਂ ਡਲੇ
ਆਹ ਉਹਦੇ ਟਾਇਰ 'ਚ ਫਸੀ ਵੀ।
ਇਹਨਾਂ ਨੇ ਕਹਾ ਤੈਨੂੰ ਕੋਈ
ਤੈਨੂੰ ਕਾਹਦੇ ਵਾਸਤੇ ਰੱਖਿਆ? ਤੈਨੂੰ ਕਾਹਦੇ ਵਾਸਤੇ ਰੱਖਿਆ?
ਤੈਂ ਤੈਂ ਕਾਹਤੇ ਦੱਸਿਆ ਫਿਰ?
ਦੱਸਿਆ ਮੇਰਾ ਦੱਸਿਆ ਵੀ ਟਾਇਰ 'ਚ ਰੋੜੀ ਬੜੀ ਵੀ ਆ।
ਆ ਫਿਰ ਅੱਜ ਫੇਰ ਤੂੰ ਕੱਢ ਦੇ,
ਵੀ ਤੂੰ ਕੱਢ ਦੇ ਫਿਰ।
ਮਾਲਕ ਦਾ ਕੰਮ ਹੁੰਦਾ,
ਹਾਂ
ਜਿੰਨਾ ਟਾਈਮ ਅਸੀਂ
ਮਾਲਕ ਦਾ ਕੰਮ ਹੁੰਦਾ ਦੱਸਣਾ।
ਕਿ ਤੈਂ ਵੀ ਗੇੜਾ ਲਾਉਣਾ ਮੰਡੀ ਦਾ।
ਜਾਉਂਗੇ ਉਰੇ ਤੇ ਕੱਢੂਗੇ।
ਨਹੀਂ ਨਹੀਂ, ਮਾਲਕ ਦਾ ਕੰਮ ਹੁੰਦਾ ਦੱਸਣਾ।
ਆ?
ਹੂੰ
ਲੈ ਪੱਲੀ,
ਆਹਾ, ਦੇਖੀ ਐਕਸ਼ਨ ਦੇਖ, ਇੱਧਰ ਦਿਖਾ।
ਲੈ ਪੱਲੀ, ਲੈ ਪੱਲੀ।
ਐਕਸ਼ਨ ਨਾਲੇ ਗੱਲ ਨਹੀਂ ਗੌਰ ਰਹੀ ਕੋਈ ਇਹਨੂੰ।
ਲੈ ਪੱਲਾ ਚੱਕ ਕੇ ਵੀ ਬਣਾ ਕੇ ਵੀ ਉਹ ਕਰਦਾ। ਲੈ ਫੜ ਪੱਲੀ, ਲੈ ਜੇ ਤੂੰ ਜਮੀ ਰਹਿ ਲੈ, ਲੈ ਚੱਕ।
ਤੇ ਹੁਣ ਬਸ ਮੂਹਰੇ ਤੋਂ ਆਪਾਂ ਥੋੜੀ ਜਿਹੀ ਨੀਵੀਂ ਰੱਖਣੀ, ਮੂਹਰੇ ਤੋਂ ਹਵਾ ਨਾ ਪਵੇ ਬਸ ਇਹਦੇ ਤੇ, ਐਨ ਢੱਕ ਕੇ ਲੈ ਜਾਣੀ ਵੀ ਹਾਂ ਕਿਸੇ ਦੇ ਅੱਖਾਂ 'ਚ ਵੀ ਨਾ ਪਵੇ, ਹਨਾ? ਤੇ ਤਾਂ ਹੀ ਫਾਇਦਾ ਜਾਣ ਦਾ। ਤਾਂ ਹੁਣ ਆ ਚੱਕ ਲਈ ਅੱਜ।
ਅੱਜ ਤਾਂ ਇਹਦੇ ਨਾਲ ਚੱਲੂਗਾ ਕੰਮ, ਇਹ ਆ ਚੱਕੂਗਾ ਹਥਿਆਰ, ਅੱਜ ਆਹੀ ਪ- ਪਾਨੇ ਪਾਊਗਾ।
ਹੂੰ ਆ ਪਰਲਾ ਸਰੀਏ ਲੋਡ ਕਰ ਇਹਦਾ ਸਿੱਧਾ ਸੱਟ
ਉਹ ਯਾਰ ਇੱਥੇ ਕਿ ਉਹਨੂੰ ਕਹਿੰਦੇ ਭੈਣ ਜੌਂਡੀਆਂ ਨੇ ਕਿਆ ਪਰਵਾਹ ਜ਼ੋਰ ਦੀ, ਉਹ ਇਹ ਕਰ ਦੂਗਾ ਬਿੰਗੇ।
ਉਹ ਤਾਂ ਜਿਉਂਦੀ ਨਾ ਵਣ ਕਿਤੇ ਫਿਰ ਇਕੱਠਾ ਜੀ ਹੋਈ ਫਿਰੀ ਆ।
ਐ ਨਹੀਂ ਇਕੱਠੇ ਹੁੰਦੇ, ਇਹਦੇ ਨਾਲੋਂ ਬੜੀ ਬੜੀਆਂ ਚਲਾਈਆਂ।
ਆ ਚੱਲਦੀ ਭਾਰੀ ਪਤਾ ਕਿੰਨੀ ਆ ਇਹ, ਬੰਨਣ ਕਰ ਦਿੰਦੀ ਆ ਇਹ।
ਨਹੀਂ ਨਹੀਂ, ਫਿਰ ਆਊਗਾ ਵੀ ਚੋਤੀਆਂ ਇਕੱਠੀ ਪੰਡ ਐ।
ਹੂੰ
ਇਹਦਾ ਜੌਂਡੀਅਰ ਫਿਰ ਸਲਿੱਪ ਲੱਗ ਜਾਵੇ ਕਰਨਾ।
ਹੌਲਾ ਨਾ ਇਹ ਮਸ਼ੀਨਰੀ ਭਾਰੀ ਐ, ਤੂੰ ਹੌਲਾ ਫਿਰ।
ਸਲਿੱਪ ਸਲੁੱਪ ਨਹੀਂ ਕਰਦਾ ਉਹ, ਸਲਿੱਪ ਨਹੀਂ ਕਰਦਾ ਯਾਰ, ਉਹ ਨਹੀਂ ਗੱਲ ਆਊਗੀ ਵੀ ਇਹਦੇ ਉੱਪਰ ਤੇ ਐ ਇਕੱਠੀ ਉਹ ਪੰਡ।
ਚੱਲ ਦੋ ਮਸ਼ੀਨਾਂ ਰਹਿ ਗਈਆਂ ਇੱਧਰ, ਧੋ ਧੂ ਕੇ ਖੜਾਈਆਂ ਦੀਆਂ ਉਦਣ, ਤੇ ਇਹਨਾਂ ਨੂੰ ਲਾਵਾਂਗੇ ਹੁਣ। ਤਿੰਨ ਚਾਰ ਦਿਨ ਹੋ ਗਏ ਬਾਹਰ ਖੜੀ ਐ, ਧੁੱਪ ਧੱਪ ਲਵਾਤੀ। ਕੱਲ ਰਾਤ ਗਲਤੀ ਕਰਤੀ ਕਰ ਦੇਣੀ ਤੇ ਹੁਣ ਉਸ ਦੀ ਪੈ ਜਾਂਦੀ ਆ ਟਾਈਟ,
ਹੁਣ ਨਹੀਂ, ਹੁਣ ਸ਼ਾਮ ਨੂੰ ਹੋਊਗੀਆਂ,
ਅੱਜ ਸ਼ਾਮ ਕਰਦਾ ਇਹ।
ਹਨਾ? ਹੁਣ ਸ਼ਾਮ ਨੂੰ ਆ ਕੇ ਕਰਾਂਗੇ।
ਸ਼ਾਮ ਨੂੰ।
ਚਲੋ ਚਲੋ ਹੁਣ
ਚਾ ਮੋੜਾ ਸਾ ਮੋਟਰਸਾਈਕਲ ਤੇ ਹੁਣ ਚੱਲਿਆ ਮੋਟਰ ਪਰ ਨੂੰ। ਅੱਜ ਤਾਂ ਨੇੜਿਓ ਵੇਚ ਗਏ ਉਹ। ਬੈਠ ਭਾਗੇ,
ਅੱਜ ਤਾਂ ਵੇਚ ਕੇ ਨੇੜੇ। ਚੱਲ ਫਿਰ ਆਜੋ ਆਜੋ ਹੀ
ਚੱਲ ਬੈਠ ਫਿਰ, ਬਾਕੀ ਹੁਣ ਗੱਲਾਂ ਬਾਤਾਂ ਮੋਟਰ ਤੇ ਜਾ ਕੇ ਕਰਦੇ ਆ।
ਆ ਜਾਓ ਯਾਰ ਫਿਰ।
ਉਹ ਚੱਕ ਲਿਆ ਮੋਟਰਸਾਈਕਲ ਨਾ, ਆਜੋ ਯਾਰ।
ਮੈਂ ਪੱਜੀ ਉਹਦੀ ਛੱਡ ਕੇ ਆਉਣਾ। ਹਾਂ
ਉਹ ਨਹੀਂ ਨਹੀਂ ਯਾਰ ਮੈਂ ਚੱਕ
ਚੱਲ ਮੈਂ ਲਿਆਉਣਾ, ਮੈਂ ਲਿਆਉਣਾ। ਚੱਲ ਕੱਲ ਵੀਰ ਦਾ ਇੱਕ ਦਾ ਕਮੈਂਟ ਆਇਆ, ਕਹਿੰਦਾ ਵੀ ਤੁਸੀਂ ਨੇ ਸਟੈਂਡਰਡ ਵਿਹਲਾ ਕਰਤਾ, ਸਟੈਂਡਰਡ ਹੋ ਜਾਊਗਾ ਵਿਹਲਾ
ਵਿਹਲਾ ਕਿੱਥੇ ਹੋ ਜਾਊਗਾ?
ਨਹੀਂ ਹੁੰਦਾ।
ਜੇ ਮੰਨ ਲੈ ਵੀ ਅਰਜਨ ਤੇ ਨਾ ਜਗਤਜੀਤ ਲੋਟ ਆਈ ਫਿਰ ਤਾਂ ਉਹੀ ਚੱਲੂਗਾ, ਹਨਾ?
ਇਹ ਤਾਂ ਉਹੀ ਖਿੱਚੂਗਾ।
ਤੇ ਇਸ ਵਾਰ ਰੀਪਰ ਚੇਂਜ ਕਰਾਂਗੇ, ਫੋਰ ਵੀਲ ਡਰਾਈਵ ਪਿੱਛੇ ਆਪਾਂ ਪਾਵਾਂਗੇ ਛੇ ਸੌ ਪਚਵੰਜਾ ਨਾਲ ਇਹ ਚੈਨੀ ਦਾ।
ਹਾਂ, ਤੈਨੂੰ ਇੱਕ ਗੱਲ ਦੱਸ ਦਿੰਦਾ, ਜਿੰਨੀ ਰੈਲੀ ਨੂੰ ਮਸ਼ੀਨ ਨੂੰ ਉਹ ਚਲਾਊਗਾ ਨਾ, ਇੰਨੀ ਤਾਂ ਬੜੇ ਤੇ ਵੀ ਨਹੀਂ ਚੱਲਣੀ।
ਹਾਂ ਹੂੰ ਐਨੀ ਬੜੇ ਤੇ ਚੱਲਣੀ ਨਹੀਂ ਹੈ ਕਿਉਂਕਿ ਉਹਦੀ ਨਾ ਤੋਰਾ ਹੀ ਬੜਾ ਸੋਹਣਾ ਹੈ। ਪੀਟੀਓ ਚ ਹਲੇ ਵੀ ਤਕੜਾ ਹੋਇਆ ਇਹਦੇ ਨਾਲੋਂ, ਅਰਜਨ ਨਾਲੋਂ ਸੱਠ ਸਤਵੰਜਾ ਐਚ ਪੀ ਨਾਲੋਂ ਹਲੇ ਵੀ ਤਕੜਾ ਹੈ
ਯੂਟਿਊਬ ਤੇ ਤਕੜਾ ਜਾਨ ਬਹੁਤ ਤਾਂ ਬਹੁਤ ਦਬਦਾ ਹੀ ਨਹੀਂ।
ਉਹ ਮੈਨੂੰ ਤਾਂ ਚਲਾਉਣੇ ਨੂੰ ਵਧੀਆ ਸੈੱਟ ਲੱਗਦਾ।
ਸਟੈਂਡਰਡ। ਮੈਂ ਤਾਂ ਹੁਣ ਵੀ ਗੋਗੀਓ ਨਹੀਂ ਜਾਂਦੇ ਆ, ਅਸੀਂ ਤਾਂ ਇਹਨਾਂ ਨੂੰ ਵੀ ਕਹਿੰਦੇ ਆ ਵੀ ਸਟੈਂਡਰਡ ਲੈ ਜਾ ਕਰੋ।
ਅੱਜ ਕਿਤੇ ਜੇ ਕਿਤੇ ਲੈ ਕੇ ਜਾਣਾ ਕਿਤੇ ਊਂ ਵੀ ਕੋਈ ਵੀ ਕੰਮ ਕਾਰ ਨੂੰ, ਉਹ ਠੀਕ ਆ।
ਸੁਣ ਬਾਜੇ,
ਤੂੰ ਮੇਰੀ ਸੁਣ ਲੈ ਗੱਲ, ਘੱਟੋ ਘੱਟ ਉਹ ਪੰਜ ਸੌ ਰੁਪਇਆ ਤੇਲ ਘੱਟ ਖਾਊਗਾ ਇਹਨਾਂ ਨਾਲੋਂ।
ਹੈਂ।
ਇੱਕ ਗੇੜ ਲਾ ਕੇ ਦੇਖ ਲੈਣ
ਪਿਆ ਲਾ ਕੇ ਦੇਖ ਲੈਣਾ।
ਤੂੜੀ ਤੂੜੀ ਦਾ ਬਾਈ, ਤੂੜੀ ਜਿਵੇਂ ਲੈ ਕੇ ਜਾਂਦੇ ਆ, ਪਤਾ ਕਿਵੇਂ ਰਾਮਦਾਰੀ ਆਏ ਆ, ਇੱਕ ਤਾਂ ਉਹਦੇ ਮਗਰਾਡਾਂ ਤੇ ਲੱਗੀਆਂ ਵੀਆਂ ਸੀਟਾਂ, ਗੋਗੀ ਵੀ ਰਾਮਦਾਰੀ ਚ ਰਹੂਗਾ।
ਤੂੜੀ ਯਾਰ। ਹੂੰ ਹੂੰ
ਪਰ ਮੰਨਦੇ ਨਹੀਂ, ਕਹਿੰਦੇ ਅਰਜਨ ਲੈਣਾ ਸੀ, ਕਿਹਾ ਭਾਈ ਲੈ ਜਾਓ, ਨਾਲ ਤਾਂ ਭਜਾਈ ਵੱਧਦਾ ਸਟੈਂਡਰਡ ਦੀ ਉਹਦੇ ਨਾਲੋਂ।
ਨਾ ਹਾਂ ਨਹੀਂ ਨਹੀਂ
ਯਾਰ ਤੇਲ 'ਚ ਵੀ ਫਰਕ ਪਾਊਗਾ, ਪੰਜ ਸੌ ਰੁਪਏ ਦਾ ਰੋਜ਼ ਦਾ ਫਰਕ ਪਾਊਗਾ ਹੀ ਪਾਊਗਾ ਗੇੜੇ ਮਗਰ ਉਹ।
ਦੁਨੀਆ ਟੌਰ ਨਹੀਂ ਮਾਰ ਲਈ, ਟੌਰ ਨਹੀਂ ਮਾਰ ਲਈ।
ਆਰਾਮ ਨਾਲ।
ਹਾਂ ਤੇ ਪਹੁੰਚ ਗਏ ਸਵੇਰੇ, ਔਸ ਊਸ ਚੰਗੀ ਪੈਂਦੀ ਹੈ।
ਆਜਾ ਚਕਾ ਕੇ ਲਿਆ।
ਤੇ ਹੁਣ
ਅੱਜ ਧੁੰਦ ਪਤਾ ਕਿੰਨੀ ਸੀ? ਰਾਤ ਮੈਂ ਦੋ ਵਜੇ ਗਿਆ ਮੋਟਰਾਂ ਬੰਦ ਕਰਨਾ ਹੈ ਜਾਂ ਪੂਰੀ ਧੁੰਦ ਪੈ ਰਹੀ ਸੀ।
ਹਾਂ ਪੂਰੀ ਧੁੰਦ ਪੈ ਰਹੀ ਸੀ ਹਨਾ, ਹਲੇ ਵੀ ਨੌ ਕੁ ਵਜੇ ਦਾ ਟਾਈਮ ਹੋ ਗਿਆ।
ਹਾਲੇ ਵੀ ਹੈਗੀ ਆ, ਹਾਲੇ ਵੀ ਹੈਗੀ ਆ।
ਉੱਠਦੇ ਉਠਾਉਂਦੇ ਗੱਡੀਆਂ ਇੰਨਾ ਕੁ ਟਾਈਮ ਕਰਦੇ ਨੇ, ਰੋਟੀ ਰੋਟੀ ਛੱਕ ਕੇ ਤੇ ਹੁਣ ਪਹੁੰਚ ਗਏ ਮੋਟਰ ਤੇ। ਤੇ ਹੁਣ ਸਾਰਾ ਦਿਨ ਚੱਲਣਾ ਸੰਘਰਸ਼, ਐ ਨਹੀਂ ਵੀ ਕੁਛ ਟਾਈਮ ਦਾ ਹੀ ਹੈ, ਦੋ ਘੰਟਿਆਂ ਦਾ ਤਿੰਨ ਘੰਟਿਆਂ ਦਾ, ਜਾਣੀ ਫੁੱਲ ਤੋ ਤੋ ਕੇ ਭਰਦੇ ਵੀ ਜਿੰਨਾ ਚਲੋ ਛੇਤੀ ਨਿਬੜ ਜਵੇ ਉਨੀ ਛੇਤੀ ਗੰਨੇ ਦਾ ਨੰਬਰ ਲੱਗ ਜੂਗਾ। ਤੇ ਉਸ ਤੋਂ ਬਾਅਦ ਆਪਣਾ ਜਦੀ ਰਿਪੇਅਰਾਂ ਰਿਪੂਰਾਂ ਦਾ ਵੀ ਕੰਮ ਕਰਨਾ। ਆ ਤਾਂ ਮੈਨੂੰ ਲੱਗਦਾ ਇੱਕ ਬੰਦਾ ਹੋਰ ਆਊਗਾ ਸ਼ਾਇਦ, ਸੋਨੀ ਕਹਿੰਦਾ ਤਾਂ ਵੀ, ਕਹਿੰਦਾ ਮੈਂ ਹੁਣ
ਉਹ ਤੇਰੇ ਆੜੀ ਕੋਲ ਤੰਗਲੀ ਪੰਜੀ ਬਹੁਤ ਭਾਰੀ ਆ।
ਕਿਹੜੇ ਕੋਲ ਚਾਚਾ ਜੀ ਕੋਲ, ਚੱਲ ਕੋਈ ਉਰੀ ਰੱਖ ਲੈ ਪੱਲੀਆਂ।
ਨਹੀਂ ਨਾ ਦੋ ਤਾਂ ਹੈਗੇ। ਨਾ ਨਾ ਇਹ ਯਾਰ ਆ ਇਹਦੇ ਦੋ ਤਾਂ ਪਿੰਡ ਚ ਯਾਰ ਆ ਇਹਦੇ।
ਹੂੰ
ਪੰਜਾ ਪੰਜਾ ਬਹੁਤ ਭਾਰੀ ਆ ਉਹਦੇ ਪਾ ਪਾਰ ਨਹੀਂ ਹੁਣ।
ਉਹਦੇ ਕੋਲ
ਪੱਪੀ ਕੋਲ ਚੱਕ ਲਿਆਉਨੇ ਫਿਰ।
ਹੂੰ ਆ ਲਿਆ, ਤੈਨੂੰ ਨਹੀਂ ਦਿੰਦਾ, ਆ ਜਾਊਗਾ
ਲਾ
ਨਾ।
ਮੇਰੇ ਗਾਂ ਨਾਲ ਪੜਿਆ ਉਹ।
ਮੈਂ ਤਾਂ ਐ ਕਹਿਣਾ ਗੱਫੇ ਜੱਸੇ ਆ ਜਿਵੇਂ ਪੱਟਣੇ ਪੁੱਟਣੇ ਨੂੰ ਆ ਥੱਲੇ ਨੂੰ ਕਰਨੇ ਨੂੰ ਆ ਮਿੰਟੋ ਮਿੰਟੀ ਮਾਰੂਗਾ ਸਾਲਾ ਚੱਕ ਕੇ।
ਚੱਲ ਕੋਈ ਨੀ, ਚੱਕ ਲਿਆਉਂਗੇ।
ਕੱਲ ਨੂੰ ਕੱਲ ਨੂੰ ਲਿਆਉਂਗਾ। ਚੱਲ ਫਿਰ ਹੁਣ ਚੱਲੀਏ, ਲੱਗੀਏ ਸ਼ੁਰੂ, ਟੇਕੀਏ ਮੱਥਾ,
ਮਰਜ਼ੀ ਆ,
ਦੇਖ ਲਓ ਹਲੇ ਜੇ ਦੇਖਣਾ ਦੇਖਣਾ
ਟੇਕੋ ਮੱਥਾ।
ਇਹ ਤਾਂ ਜੇ ਲੱਗੂਗਾ ਤਾਂ ਇਹ ਭਰ ਆਉਣੀ ਆ
ਅੱਛਾ ਅੱਛਾ, ਐ ਤਾਂ
ਕਿੰਨੇ ਗੋਗੀ ਨੂੰ ਫੋਨ ਲਾਇਆ ਵਾ ਚਾਚੇ
ਬੱਲੇ ਆਏ।
ਮੈਨੂੰ ਪਤਾ ਹੈ ਤਾਂ ਐ ਤਾਂ ਤੁਸੀਂ ਹੈਲੋ ਹੈ
ਨੇ ਹੁਣ। ਉਹ ਆ ਗਈ ਟਰਾਲੀ ਅੱਗੇ ਚ ਨੇ ਟਰਾਤਾ, ਕਹਿੰਦਾ ਗੱਡੀ 'ਚ ਮੈਂ ਜਾ ਰਿਹਾ, ਕਹਿੰਦਾ ਸਾਈਡ ਤਾਂ ਦੇ ਦੋ।
ਹੀਰੋ ਆ ਪੰਜਾਬ ਦੇ ਤੁਸੀਂ ਸੂਰਮੇ ਆ।
ਫਿਰ ਸਾਈਡ ਲੈ ਕੇ ਤੇ ਗੱਡੀ ਲੰਘ ਗਈ।
ਅੱਛਾ
ਫਿਰ ਹੁਣ ਇੱਧਰ ਗੱਲਾਂ ਬਾਤਾਂ ਚੱਲਦੀਆਂ ਸੋਹਣੀ ਸੋਹਣੀ। ਹੁਣ ਗੋਗੀ ਹੱਡ ਵਿੱਚ
ਅੱਛਾ, ਫਿਰ ਕੱਲ ਨੂੰ ਛੋਟੇ ਦਾ। ਚੱਲ ਆ ਜਾਓ ਆ ਜਾਓ ਆ ਜਾਓ।
ਕਿਆ ਗੱਲਬਾਤ ਹੋ ਗਈ
ਠੀਕ ਆ ਠੀਕ ਆ, ਆ ਰਹੇ ਆ ਸੂਰਮੇ।
ਨਾ ਆ ਕਿਆ ਆ ਤਾਂ ਰਹੇ, ਕਿਆ ਗੱਲ ਕਰਦੇ ਤੇ
ਅੱਜ ਕੋਈ ਚੀਜ਼ ਲਿਆਇਆ ਕਹਿੰਦਾ ਖਾਣੇ ਨੂੰ, ਕਹਿੰਦਾ ਅੱਜ ਪਾਪਾ ਜੀ ਦਾ ਬੜੇ ਦਾ ਜਨਮ ਦਿਨ ਆ।
ਸੂਰਮਾ? ਹਾਂ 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 ਅੱਜ ਜਨਮ ਦਿਨ ਹੈ, ਬਰਥਡੇ ਅੱਜ।
ਹੂੰ ਠੀਕ ਆ। ਹਾਰ ਫਿਰ ਮੈਨੂੰ ਪਹਿਲਾਂ ਦੱਸਦਾ, ਮੈਂ ਉੱਥੇ ਹਾਰ ਫੜ ਲਿਆਉਂਦਾ ਸਰਾਏ ਬੰਜਾ ਦੇ ਤੇ ਦੋ ਹਜ਼ਾਰ ਪਾ ਦਿੰਦੇ ਫੌਜੀ ਦੇ ਅਰਜੁਨ ਦੇ ਗਲ 'ਚ।
ਪੰਡਾ ਪੁੰਡਾ ਚੰਗੀਆਂ ਭਰਤੀਆਂ ਅੱਜ ਤੇ ਹੁਣ ਰਲਾ ਦੇਣੀ ਆ ਵੀ ਆਉਣ ਦੀ ਸਾਰ ਜਦੀ ਆਪਾਂ ਨੇ ਆ ਡੱਬਾ ਡੱਬਾ ਭਰ ਕੇ ਕੱਲ ਵਾਂਗ ਤੇ ਜਦੀ ਆਪਣਾ ਤੁਣਕ ਦੇਣਾ ਕੰਮ। ਅੱਜ ਤਾਂ ਫਿਰ ਆਪਾਂ ਕੱਲ ਨਾਲੋਂ ਵੀ ਛੇਤੀ ਵਿਹਲੇ ਹੋ ਜੂਗੇ, ਪਰ ਟਾਈਮ ਤਾਂ ਹੋ ਹੀ ਜਾਂਦਾ ਉਹੀ ਹਨਾ।
ਪੁੱਠੀ ਗੱਲ ਨਹੀਂ ਕਦੇ ਵੀ ਬੋਲੀ ਦੀ ਹੁੰਦੀ।
ਕਾਤੇ
ਕਿਵੇਂ ਹੋ ਜਾਊਗਾ ਪਹਿਲਾਂ ਫਿਰ ਪੰਡਾ ਦੀ ਭਰ ਕੇ ਰੱਖਣੀ ਆ।
ਹਾਂ ਅੱਛਾ
ਹੂੰ, ਉਹੀ ਬਸ।
ਅੱਜ ਹੋ ਗਏ ਜੀ ਅਠਾਈ ਕੁਆਂਟਲ ਪੂਰੇ, ਜਾਣੀ ਚੱਲ ਵਧੀਆ ਜਾਂਦਾ ਰੋਜ਼ ਦੀ ਰੋਜ਼। ਕੱਢੋ ਫਿਰ ਸਮਾਨ।
ਮੈਨੂੰ ਤਾਂ ਐਂ ਤਾਂ ਵੀ ਸਾਲਾ ਸਤਾਈ ਹੋਣਗੇ ਜੇ ਕੱਲ।
ਸਤਾਈ ਤੇ ਘਟੂਗਾ ਲੱਗਦਾ ਤਾਂ ਅੱਜ ਕੰਮ।
ਹਾਂ, ਕੱਲ ਕਾਲੀ ਕਾਲੀ ਚ ਭਰੀ ਆਪਾਂ ਨੇ ਟਰਾਲੀ।
ਕਾਲੀ ਗਲੀ ਜੀ ਚ ਭਰੀ ਆਪਾਂ ਨੇ। ਹਾਂ ਕੱਲ ਅੱਜ ਵੀ ਫਰਾਟੇ ਤਾਂ ਵੱਢਣੇ ਆਪਾਂ ਨੇ। ਤੇ ਅੱਜ ਗੋਗੀ ਢਿੱਲੋਂ ਥੋੜਾ ਤੰਗ ਹੈ ਜੀ, ਉਹ ਅੱਜ
ਨਾ ਅੱਜ ਤਾਂ ਠੀਕ ਰਿਹਾ, ਅੱਜ ਤਾਂ ਠੀਕ ਰਿਹਾ।
ਨਾ ਸਰੀਰ ਡਾਊਨ ਆ ਉਹਦਾ ਅੱਜ, ਫਿਰ ਉਹ ਹੁਣ ਆਰਾਮ ਰੂਮ ਕਰ ਰਿਹਾ। ਤੇ
ਹੁਣ ਲਾਡੀ ਕਹਿਣਾ ਫਿਰ
ਟਰਾਲੀਆਂ ਦਾ ਤਿੰਨ ਤਿੰਨ ਤੇ ਵੱਧ ਰਿਹਾ ਮਾਲ, ਦੋ ਜਾਂ ਤੀਹ ਟਰਾਲੀ ਪੈ ਗਈ ਬਣ ਆ ਸਮਝ ਲਓ। ਤੂੰ ਹਾਲ ਚਾਲ ਨਹੀਂ ਪੁੱਛਣਾ ਉਹਦਾ ਚਾਚੇ ਭਾਗਿਆ ਚ
ਭਾਗੇ ਦਾ ਹਾਲ ਮੰਦਾ ਹੈ।
ਨਾ ਨਾ
ਪਰਨਾ।
ਆਈ ਹੁੰਦੀ ਹੱਥ ਪਰ
ਤੈਨੂੰ ਮੱਥੇ ਦੀ ਗਰਮੀ ਨਹੀਂ ਦੱਸਦੀ, ਤੈਨੂੰ ਅੱਖ ਨਹੀਂ ਦੱਸਦੀ।
ਦੱਸ ਦੇ ਦੰਦਾਂ ਨੂੰ ਵੀ ਆਈ ਵੀ ਆ, ਮੱਥੇ ਮੱਥੇ ਤਾਂ ਆਈ ਵੀ ਆਈ ਵੀ ਆ।
ਦੂਏ ਪਾਸੇ ਗਿਰੀ ਪਈ ਸੂਈ ਨੱਬੇ ਪਚਾਨਵੇਂ ਪਰ
ਕੱਲ ਅਸੀਂ ਪਾਈਆਂ ਤੀਆਂ ਪੰਜਾਹ ਪੰਡਾਂ, ਜਾਣੀ ਚਾਲੀ ਨਾਲ ਡੱਬਾ ਭਰਿਆ ਨਹੀਂ ਤਾਂ ਅੱਜ ਅਸੀਂ ਤਕੜੇ ਤਕੜੇ ਚਾਲੀ ਪੰਡਾਂ ਪਾਈਆਂ ਤੀਆਂ, ਤਿੰਨ ਪੰਡਾਂ ਰਹਿ ਗਈਆਂ।
ਵਿੱਚ ਵਿੱਚ
ਹਾਂ, ਤੇ ਉੱਪਰ ਲਾ ਦਿੰਦੇ ਅਸੀਂ ਤੀਹ ਪੰਡਾਂ
ਮੈਂ ਕਹਿੰਦਾ ਖੁੱਲੀ ਨਾਲ ਪੱਡਾਂ ਠੀਕ ਆ, ਉੱਥੇ ਤਾਰਨੀ ਵੀ ਸੌਖੀ ਆ।
ਫਿਰ ਚਾਚਾ।
ਆਉਂਦੀ ਕੁਛ ਨਹੀਂ ਹੈ।
ਪੈਣਾ ਨਹੀਂ ਕੁਛ।
ਵੀਹ ਵੀਹ ਕੁਇੰਟਲ ਆਉਣਗੇ, ਵੀਹ ਕੁਇੰਟਲ ਆਉਣਗੇ।
ਜਾਂ ਇਹਦਾ ਡਾਲਾ ਖੁੱਲਦਾ ਫਿਰ ਨਹੀਂ
ਫਿਰ ਵੀ ਡਾਲੇ ਨੂੰ ਕਿੰਨੀਆਂ ਸਾਈਆਂ, ਅੱਠ ਡਾਲੇ ਵੱਜਣਗੀਆਂ ਹੁਣ।
ਹਾਂ, ਨਹੀਂ ਦਸ ਪੰਡਾ ਆਈ ਇੱਕ ਗੇੜੇ ਚ, ਥੱਲੇ ਦਾ ਡਾਲਾ ਖੁੱਲ ਜਵੇ ਜੇ
ਦਸ ਤੋਂ ਉੱਪਰ ਵੀ
ਦਸ ਤਾਂ ਸਿੱਧੀਆਂ ਉੱਪਰ ਲੱਗ ਜਾਂਦੀਆਂ ਤੇ।
ਉਹਦੇ ਵੱਧ ਲੱਗਣਗੇ ਫਿਰ।
ਆ। ਉਹ ਕਹਿਣਾ ਲਵੇ ਵੀ ਫਿਰ ਹੁਣ ਚਾਲੀ ਚਾਲੀ ਪੰਤਾਲੀ
ਐ ਤਵਾਈ ਹੋ ਜਾਂਦੀ ਆ ਫਿਰ।
ਹਾਂ,
ਫਿਰ ਤੀਹ ਪੈਂਤੀ ਦੇ ਉੱਪਰ ਟੱਪਦੀਆਂ ਬੰਦਾ,
ਫਿਰ ਪੰਡ ਚ ਤਵਾਈ ਨਹੀਂ ਹੁੰਦੀ, ਤਵਾਈ ਹੋ ਜਾਂਦੀ ਆ।
ਕੁਛ ਨਹੀਂ ਹੁੰਦਾ।
ਪੰਡਾ ਪੁੰਡਾ ਕੁਛ ਨਹੀਂ ਕਰਦੇ, ਜਿਹੜੀ ਪੈਂਦਾ ਡੱਬੇ 'ਚ ਆ ਮਾਲ।
ਭਾਗੇ ਤੂੰ ਨਿਗਾਹ ਰੱਖਿਆ ਕਰ, ਉਹ ਰੋੜੀ ਕੌਣ ਕੱਢੂਗਾ?
ਕਿਹੜੀ?
ਹਾਂ, ਡਲੇ ਰੋੜੀ ਉਹ ਅੱਜ ਉਧਰ ਵੀ
ਆਹ ਉਹਦੇ ਟਾਇਰ 'ਚ ਫਸੀ ਵੀ।
ਜਿਹੜਾ ਬੋਲੂਗਾ ਉਹੀ ਕੁੰਡਾ ਖੋਲੂਗਾ।
ਭਾਰੇ ਆ
ਸਿਆਣਿਆਂ ਨੇ ਕਹਾਵਤ ਨਹੀਂ ਕੋਈ।
ਤੈਨੂੰ ਕਾਹਦੇ ਵਾਸਤੇ ਰੱਖਿਆ? ਤੈਨੂੰ ਕਾਹਦੇ ਵਾਸਤੇ ਰੱਖਿਆ?
ਤੈਂ ਤੈਂ ਕਾਹਤੇ ਦੱਸਿਆ ਫਿਰ?
ਦੱਸਿਆ ਮੇਰਾ ਦੱਸਿਆ ਵੀ ਟਾਇਰ 'ਚ ਰੋੜੀ ਬਣੀ ਵੀ ਆ।
ਆ ਫਿਰ ਕੱਢ, ਫੇਰ ਤੂੰ ਕੱਢ
ਵੀ ਤੂੰ ਕੱਢ ਦੇ ਫਿਰ।
ਮਾਲਕ ਦਾ ਕੰਮ
ਦੇ।
ਹਾਂ,
ਹੁੰਦਾ, ਮਾਲਕ ਦਾ ਕੰਮ ਹੁੰਦਾ ਦੱਸਣਾ।
ਜਿੰਨਾ ਟਾਈਮ ਅਸੀਂ ਜਾਉਂਗੇ ਉਰੇ ਤੇ ਕੱਢੂਗੇ।
ਕਿ ਤੈਂ ਵੀ ਗੇੜਾ ਲਾਉਣਾ ਮੰਡੀ ਦਾ,
ਨਹੀਂ ਨਹੀਂ, ਮਾਲਕ ਦਾ ਕੰਮ ਹੁੰਦਾ ਦੱਸਣਾ ਕਰਨਾ ਕਰ।
ਅੱਛਾ ਅੱਛਾ।
ਕਿ ਤੂੰ ਗੇੜਾ ਲਾਉਣਾ?
ਓ ਯਾਰ ਮੈਂ ਮੈਂ ਤੂੰ ਹੀ ਅੱਜ ਦੇ ਪੰਜ ਮਿੰਟ ਬਣ ਜਾ, ਮੈਂ ਤੈਨੂੰ ਦੇ ਦੂੰਗਾ ਜਿਹੜੇ ਮੇਰੇ ਪੰਜ ਮਿੰਟ ਦੇ ਪੈਸੇ ਮੈਂ ਤੈਨੂੰ ਦੇ ਦੂੰਗਾ, ਤੂੰ ਕੱਢ ਰੋੜੀ।
ਉਹ ਸਾਰੀ ਉਮਰ ਤੇਰਾ ਨੌਕਰ ਮਾਲਕੋ।
ਆਜਾ
ਹੈਂ, ਤੈਨੂੰ ਸੌ ਰੁਪਏ ਦੇ ਦੂੰਗਾ, ਤੈਂ ਸਾਰੇ ਟਰੈਕਟਰਾਂ ਦੀਆਂ ਰੋੜੀਆਂ ਕੱਢਣੀਆਂ।
ਉਹ ਲਾਲੀ ਪਾਣੀ ਭਰ ਲਿਆ ਪੀਪੀ ਇੱਕ।
ਪਾਣੀ
ਆਹ ਭਰ ਲਿਆ ਪਾਣੀ ਪੀਪੀ।
ਆਈ ਹੁਣ ਗੱਲ ਹੋਈ ਕਰਵਾਰ ਬਾਈ, ਸੌ ਰੁਪਏ ਮਿਲੂਗਾ।
ਦੀਆਂ ਨਹੀਂ, ਮਹੀਨੇ ਦੀਆਂ ਮਹੀਨੇ ਦੀਆਂ ਸੌ ਰੁਪਇਆ ਮਹੀਨੇ
ਆ ਪੈ ਗਿਆ ਪੰਗਾ ਇਹਨਾਂ ਦਾ।
ਸਾਲਿਆ ਹੁਣ ਸਾਲ ਦੀਆਂ ਕਹਿੰਦੀਆਂ
ਦਾ, ਤੈਂ ਰੋੜੀਆਂ ਰੋੜੀਆਂ ਕੱਢਣੀਆਂ।
ਨਹੀਂ ਨਿਕਲਦੀ ਨਹੀਂ ਆਏ,
ਹਾਂ, ਬਾ ਪੌਣੀ ਕਰਤੀ,
ਆ ਦੋ ਕੱਢਤੀਆਂ, ਦੋ ਸੌ ਫੜਾ ਦੇ।
ਨਹੀਂ ਨਿਕਲੀਆਂ, ਉਹ ਨਿਕਲ ਗਿਆ।
ਪੌਣੀ ਕਰਤੀ, ਪੌਣੀ ਕਰਤੀ।
ਕੰਗਾ ਹੀ ਫਿਰ ਜਾਣੀ ਹੁਣ ਫਿਰ ਕਿਆ ਕਹਾਂ ਆ ਸਾਲਿਆ, ਮੇਰੇ ਖਾਜ ਨਹੀਂ ਹੁੰਦੀ ਹੱਥ 'ਚ, ਖਾਜ ਤੇਰੇ ਹੁੰਦੀ ਹੱਥ 'ਚ,
ਲੈ ਫਿਰ ਖਾ ਕੋਈ ਵੀ ਚੀਜ਼। ਇਹ ਵੀ ਟਾਈਮ ਨਾਲ ਆਊਗਾ ਰੋੜੀਆਂ ਕੱਢਣ,
ਹਾਂ
ਖਾਜ ਤੇਰੇ ਹੁੰਦੀ ਹੱਥ 'ਚ।
ਵੀ ਟਾਈਮ ਨਾਲ ਰੋੜੀਆਂ ਕੱਢਣ ਆਊਗਾ ਤਾਂ ਹੀ।
ਬਈ, ਜੋ ਚਾਚੇ ਇਹ ਖਾਂਦਾ ਉਹ ਤੈਨੂੰ ਖਿਲਾ ਦੂਗਾ।
ਟਾਈਮ ਨਾਲ ਕੱਢਦੀ ਆ ਮੈਂ ਤਾਂ।
ਸੌ ਰੁਪਇਆ ਮਹੀਨੇ ਦਾ ਮਿਲ ਜੂ।
ਮੈਂ ਕੀ ਕਹਿਣਾ, ਜੋ ਇਹ ਖਾਂਦਾ ਉਹ ਤੈਨੂੰ ਖਿਲਾ ਰਿਹਾ, ਇਹ ਮੁੱਕਰ ਨਹੀਂ ਰਿਹਾ।
ਹਾਂ ਬਸ।
ਐਂ ਕਰ, ਮੈਂ ਇੱਕ ਕੰਮ ਕਰ ਸਕਦਾ, ਆ ਡੋਰੀਆਂ ਲੈ ਜਾ ਬੰਦੀ।
ਹਾਂ ਹਾਂ ਹੂੰ
ਆਹ ਤੁਹਾਡਾ ਸੀਕ੍ਰੇਟ ਆ ਬਾਈ ਹੁਣ। ਅੱਜ ਤਾਂ ਜਾਣਗੇ ਅੱਜ ਦੋ ਕੁਇੰਟਲ ਵੱਧ ਹਨਾ, ਪੰਡਾ ਬਹੁਤ ਭਾਰੀਆਂ ਸੀ ਆਂ, ਤਵਾਈ ਕਰ ਕਰ ਭਰੀ। ਮੈਂ ਹਾਲ ਤਾਂ ਛੇ ਥੈਲਿਆਂ ਵਾਲੀ ਜੇ ਆਪਾਂ ਲਾਉਂਦੇ ਪਏ, ਛੇ ਥੈਲਿਆਂ ਵਾਲੀਆਂ ਆਪਣੀ ਉੱਪਰ ਲੋਟ ਨਹੀਂ ਤੇ ਲੱਗੇ ਕਰਨੀਆਂ।
ਪੂਰਾ ਮਾਰਿਆ।
ਜਿਵੇਂ ਹੁਣ ਪੰਜ ਲਾਈਨਾਂ, ਪੰਜ ਪੰਡਾ ਇੱਕ ਲਾਈਨ 'ਚ ਲੱਗ ਜਾਂਦੀਆਂ,
ਛੇ ਥੱਲੇ ਯਾਰ ਪੱਲੀ ਪੰਡ ਬਹੁਤ ਭਾਰੀ ਪੈਂਦੀ ਹੈ।
ਫਿਰ ਉਹਦੀਆਂ ਚਾਰ ਪੱਲੀਆਂ ਹੀ ਲੱਗੇ ਕਰਨੀ ਦੀਆਂ ਹਨਾ।
ਹਾਂ
ਕਿਵੇਂ ਫਿਰ ਗੱਲ ਗਲੋਰੀ?
ਬਸ ਠੀਕ ਆ, ਬਸ ਠੀਕ ਆ।
ਹੈਂ,
ਲਾਉਣ ਲੱਗਦਾ ਮੈਂ
ਤੂੰ ਦਬ ਗਿਆ, ਤੂੰ ਤਾਂ ਦਬ ਗਿਆ।
ਨਾ ਨਾ ਇਹ ਨਹੀਂ ਹੈ।
ਡਾਊਨ ਕਰਦਾ।
ਹਾਂ, ਆ ਜਾ, ਤੂੰ ਇਹਨੂੰ ਪੁੱਛਣਾ।
ਚੱਲ ਆ ਜਾ ਹੁਣ ਤੈਨੂੰ।
ਚਾਹ ਪੀਣੀ ਪਿੱਛੇ ਬਹੁਤ ਪੀਣੀ ਆ ਉਹਦੇ ਪਿੱਛੇ।
ਪੰਡ ਕੋਈ ਵੀ ਹੌਲੀ ਨਹੀਂ ਹੈ ਜਿਹੜੀ ਨੂੰ ਦੇਖਦੇ ਹੋ, ਅਸੀਂ ਨੂੰ ਦੇਖ ਕੇ ਘਬਰਾਹਟ ਛਿੜਦੀ ਹੈ। ਤਵਾਈ ਕਰੀ ਪਈ ਐ ਪੂਰੀ ਤੂੜੀ ਦੀ।
ਆਹਾ ਆਵੇ।
ਆ ਤਾਂ ਕਹਿੰਦਾ ਸਾਲੀ ਸੱਠ ਕਿਲੋ ਦੀ ਜਾ ਰਹੀ ਆ ਪੰਡ। ਸਾਲੇ ਲੜ ਮੁੱਕ ਜਾਂਦੇ ਆ ਬਾਈ ਸਾਡੇ ਕੋਲ।
ਉਹ ਹੁਣ ਦਾ ਵੀ ਥੋੜੀਆਂ ਹਿਸਾਬ ਦੀਆਂ ਪਾਓ, ਫਿਰ ਉਹਦੇ ਆਉਂਦੀਆਂ ਨਹੀਂ ਫਿਰ।
ਬਸ ਆ ਇੱਕੇ ਦੀ ਹੁਣ ਤਾਂ ਹੌਲੀਆਂ ਰੱਖਾਂਗੇ। ਦੋ ਪੰਡੀਆਂ, ਦੋ ਪੱਲੀਆਂ ਰਹਿ ਗਈਆਂ। ਪੰਡੀ ਕਿਆ ਹੋ ਚੱਲੇ। ਹੋਰ ਹੋ ਜਾ ਉੱਪਰ, ਹੋਰ ਹੋ ਜਾ। ਇਹ ਤਾਂ ਇੱਥੇ ਹੀ ਲਾ ਲਓ ਬਸ ਉਰੀਓ ਫਿੱਟ। ਪਹੁੰਚ ਗਿਆ। ਓ ਚਾਚਾ ਕਿਵੇਂ ਤੀ?
ਉਹ ਆ ਗਿਆ ਫੋਰਮੈਨ। ਪਿੱਛੇ ਲਿਆਵਾਂ?
ਆ ਪਿੱਛੇ ਲਾ ਹੁਣ।
ਦੇਖੀਏ ਪਿੱਛੋਂ ਟਰਾਲੀ ਕਿਵੇਂ ਦੀ ਹੈ। ਆ ਤਾਂ ਅੱਗੇ ਨੂੰ ਵੀ ਸੋਹਣੀ ਨਿਕਲ ਗਈ।
ਪਿੱਛੇ ਨੂੰ ਵੀ ਨਿਕਲ ਗਈ।
ਹਾਂ, ਪਿੱਛੇ ਨੂੰ ਵੀ ਪੰਡਾਂ ਖਾਸੀਆਂ ਥੱਲੇ ਪਿੱਛੇ ਨੂੰ। ਇੱਧਰ ਨੂੰ ਕਿਵੇਂ ਹਾਲਾਤ ਹੈ? ਠੀਕ ਹੈ। ਇੱਧਰ ਨੂੰ ਇੰਨੀ ਇੰਨੀਆਂ ਬਾਹਰ ਆ। ਤੁਸੀਂ ਇੱਧਰ ਨੂੰ ਪੰਡਾਂ ਘੱਟ ਰੱਖੀਆਂ,
ਉਹ ਪਰਾਂ ਤੇ ਵੀ ਆਏ ਹਾਂ।
ਪਰਲੇ ਪਾਸੇ ਨੂੰ ਥੋੜੀ ਜਿਹੀ ਪੰਡਾਂ ਜ਼ਿਆਦਾ।
ਆ ਆ ਆ ਪੰਡ ਆ ਕਰਤੀ ਆ ਜਿਹੜੀ ਆ ਦੂਏ ਬੰਦੇ ਤੇ।
ਪਾਸ ਇੱਧਰ ਨੂੰ ਖਿੱਚਣੇ ਆਪਾਂ ਨੇ।
ਕੁਛ ਨਹੀਂ ਹੁੰਦਾ ਭਾਗੇ।
ਬਹੁਤ ਜਗ੍ਹਾ ਹੈ, ਪਰ ਟਰਾਲਾ ਦਾ ਦੇਖ ਲੈ ਕਿੱਡਾ ਹੈ।
ਆ ਜਾ। ਅਦਾ ਸ਼ੇਰ ਆ, ਸ਼ੇਰ ਇਹ। ਸ਼ੇਰਾਂ ਕਿ ਸ਼ੇਰਾਂ ਕਿ ਦੂਆ ਤੂੰ?
ਬਸ ਰਹਿ ਗਏ ਨਾ ਮਿੰਦਰ ਨੇ ਆ।
ਹਾਂ ਮੰਨ ਗਿਆ, ਕਹਿੰਦਾ ਬੰਬ ਬੋਲ ਗਈ।
ਨਹੀਂ, ਉਹ ਆਏ ਥੋੜੀ ਕਹਿੰਦਾ।
ਮੰਨ ਗਿਆ ਇਹ, ਹੁਣ ਮੰਨਿਆ ਤਾਂ ਮੈਨੂੰ ਕਹਿੰਦਾ ਮਾਲਿਕ ਦੇ ਕੇ ਤੇਰੇ ਥਾਈਓ ਗੱਲ ਆ, ਕਹਿੰਦਾ ਕਿਸੇ ਹੋਰ ਨੂੰ ਨਾ ਕਹੀਂ।
ਉਹ ਨਾ ਨਾ ਨਾ।
ਕਿਹੜੇ ਬਾਗ ਦੀ ਮੂਲੀ ਆ?
ਹੂੰ
ਲੈ ਪੱਲੀ,
ਆਹਾ, ਦੇਖੀ ਐਕਸ਼ਨ ਦੇਖ, ਇੱਧਰ ਦਿਖਾ।
ਲੈ ਪੱਲੀ, ਲੈ ਪੱਲੀ।
ਆਹਾ,
ਐਕਸ਼ਨ ਨਾਲੇ ਗੱਲ ਨਹੀਂ ਗੌਰ ਦੇਈ ਕੋਈ ਇਹਨੂੰ।
ਲੈ ਪੰਡਾ ਚੱਕ ਕੇ ਵੀ ਬਣਾ ਕੇ ਵੀ ਉਹ ਕਰਦਾ। ਲੈ ਫੜ ਪੱਲੀ, ਲੈ ਜੇ ਤੂੰ ਜਮੀ ਰਹਿ ਲੈ, ਲੈ ਚੱਕ
ਉਹ ਫਿਰ ਚਾਹ ਲਿਆਉਣੇ ਕੋਈ ਨਾ।
ਲੈ
ਚਾਹ ਸੁਣ ਕੇ ਤਾਂ ਜਾਨ ਜੀ ਪੈ ਜਾਂਦੀ ਇਹਦੇ ਚ।
ਲੈ ਚਕਾ ਚਕਾ।
ਚੱਲ
ਪਲੀਆਂ ਲਿਆਓ ਪਲੀਆਂ। ਦੇਖ, ਜਿਹੜਾ ਨੂੰ ਟਰਾਲੀ ਚ ਬਾੜਦੇ ਆ ਫਿਰ ਤਾਂ ਇਹਦੇ ਪੰਡਾਂ ਨਹੀਂ ਖੁੱਲਦੀਆਂ।
ਉਹ ਸਾਰਾ ਕੁਝ ਖੁੱਲਦਾ ਆ।
ਹਾਂ,
ਉਹ ਅੱਜ ਅੱਜ ਤੇ ਤੇ ਸਿੱਧੀ ਦਾ ਪੰਡਾ ਨਹੀਂ ਗਿਰਦੀ ਆ।
ਹੈਂ, ਫਿਰ ਤਾਂ ਇਹ ਗੱਠ ਨਹੀਂ ਖੁੱਲਦੀ।
ਤੂੰ ਕਹਿੰਦਾ ਬਾਈ ਮੈਂ ਉਹ ਆਵਾਂ।
ਜਿਹੜੀ ਜੇ ਤੂੰ ਜ਼ਿਆਦਾ ਜੇ ਤੂੰ ਕਹਿਣਾ ਨਾ ਹਾੜੇ ਪੈਣਾ, ਸਵੇਰੇ ਤੂੰ ਜਾਣਾ ਤਾਂ ਤੈਨੂੰ ਭੇਜ ਦਾਂਗੇ।
ਮੈਂ ਕੋਈ ਹਾੜ ਨਹੀਂ, ਮੈਂ ਲੋੜ ਨਹੀਂ, ਲੋੜ ਨਹੀਂ। ਇੱਥੇ ਉਹ ਬਾਈ ਇੱਥੇ ਠੀਕ ਆ, ਇੱਥੇ ਠੀਕ ਆ।
ਜੇ ਤੂੰ ਇੰਨੇ ਹੀ ਤੂੰ ਗੱਲ ਪਈ ਜਾਂਦਾ ਸਾਡੇ।
ਉਹਦਾ ਪਤਾ ਹੀ ਆ ਲੋਕਾਂ ਨੂੰ ਕਮੈਂਟਾਂ 'ਚ ਵੀ ਇਹ ਜ਼ਿਆਦਾ ਥੋੜੀ ਜਿਹੀ ਉਹ ਕਰਦੇ ਆ ਮਾੜੀ ਜੀ, ਪਤਾ ਹੀ ਆ ਉਹਨਾਂ ਨੂੰ।
ਇਹਦਾ ਬੰਦੇ ਦਾ ਵੀ ਇਹਨੇ ਝਾਲ ਨਹੀਂ ਝੱਲਣੀ।
ਹਾਂ
ਅਸਲ 'ਚ ਮੈਂ ਨਹੀਂ ਨਾ ਉਰੇ ਹੁੰਦਾ, ਚੱਕਰ ਇਹ ਪੈਂਦਾ।
ਹਾਂ ਹਾਂ
ਨਹੀਂ ਉਰੇ ਅਸੀਂ ਦੱਬਦੇ ਨਹੀਂ ਇਹਨੂੰ, ਆਰਾਮ ਚ ਰੱਖਦੇ ਆ। ਤੈਨੂੰ ਸਵੇਰ ਦਿਨ ਤੰਗਲੀ ਤਾਂ ਨਹੀਂ ਫੜਾਈ ਹੈ?
ਕਿਤੇ ਭੱਜ ਲੂ ਇਹਦਾ।
ਨਾ ਨਾ, ਇਹ ਫਿਰ ਆਪੇ ਕਹਿੰਦਾ ਕਹਿੰਦਾ ਮੈਂ ਘੇਰੂੰਗਾ, ਫਿਰ ਇਹਨੂੰ ਪੰਡ ਨਹੀਂ ਪਾਉਣ ਦਿੰਦੇ ਅਸੀਂ ਕੋਈ ਵੀ।
ਹਾਂ, ਕੋਈ ਨਾ, ਚੱਲ ਕੋਈ ਨਾ। ਆਹੋ,
ਰੱਸੇ ਪਾ ਲਏ, ਹੁਣ ਲੱਗਿਆ ਕਸਣ। ਇੱਥੇ ਹੁੰਦਾ ਪਾਈਪ ਜਿਹਾ ਫਸਾਇਆ ਹੋਇਆ ਇਹਦੇ। ਆਹ ਠੀਕ ਹੈ, ਦੇਸੀ ਜੁਗਾੜ ਜਿਹਾ ਜਣੀ ਅਸੀਂ ਕਹਿ ਕੇ ਲਵਾਇਆ ਸੀ ਆਹ ਵਾਲਾ। ਜਣੀ ਇਹਦੇ ਚ ਕੁਝ ਖਰਾਬ ਹੋਣ ਦਾ ਡਰ ਨਹੀਂ, ਸਾਰੀ ਉਮਰ ਐ ਨਹੀਂ ਹੈ ਵੀ ਇਹ ਖਰਾਬ ਹੋ ਜਾਊਗਾ ਆਪਣਾ। ਜਿਹੜੇ ਦੂਏ ਚਾਚਾ ਹੈਂਡਲ ਜਿਹੇ ਵਾਲੇ ਹੁੰਦੇ ਆ, ਉਹ ਕੁਝ ਟਾਈਮ ਬਾਅਦ ਨਾ ਸਾਲੇ ਫ੍ਰੀ ਜਿਹੇ ਹੋ ਕੇ ਐਂ ਲਮਕਣ ਲੱਗ ਜਾਂਦੇ ਥੱਲੇ।
ਹੂੰ
ਆ ਇਹਦਾ ਡੰਡਾ ਜਿਹਾ, ਇਹਨੂੰ ਐ ਆਪਾਂ ਨੇ ਪਾਈ ਜਾਣਾ ਇੱਥੋਂ, ਐ ਖਿੱਚੀ ਜਾਣਾ ਹਨਾ।
ਹੂੰ
ਪਾ ਇਹਨੂੰ ਰੱਸੇ ਨੂੰ। ਅੱਛਾ, ਐ ਕਸੀ ਜਾਣਾ ਹੈ।
ਖਰਚਾ ਉਹ ਖਰਚਾ ਹੀ ਯਾਰ।
ਤੈਨੂੰ ਹਿਸਾਬ ਆ ਪੂਰਾ ਹਨਾ, ਗੱਠ ਬੰਨਣੀ ਇਹਦੀ।
ਚੱਲ ਖਰਚਾ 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 ਚੱਲ।
ਦੇਖੀ ਅੱਜ ਰੱਸਾ ਇੱਧਰਲਾ। ਚੱਲ ਇਹਨੇ ਪਰਲਾ ਕੱਸ ਲਈਏ, ਕਿਤੇ ਇੱਧਰ ਨੂੰ ਨਿਕਲੀ ਜਾਵੇ। ਚੱਲ ਪਰਲੇ ਪਾਸੇ ਹੋ ਜਾ, ਚੱਲ ਪਰਲੇ ਪਾਸੇ।
ਛੱਡ ਦੇ। ਥੋੜਾ ਦੇਖ ਕੇ ਕਰ ਲੈਂਦੇ ਫਿਰ।
ਟਾ ਟਾ ਟੜਾ, ਆ ਜਾ ਵੀ ਭਾਗ ਸਿਓ। ਲੜ ਨਹੀਂ ਛੱਡ ਰਿਹਾ, ਛੱਡ ਦੇ, ਕਿਤੇ ਨਹੀਂ ਉੜਦੀ ਨਹੀਂ ਇਹ।
ਮੈਂ ਲੜਾ ਨਹੀਂ, ਮੈਂ ਉਧਰ ਤੈਨੂੰ ਤਿਲਕ ਨਾ ਜਾਵੇ।
ਨਹੀਂ ਜਾਂਦੇ ਨਹੀਂ ਕਿਤੇ, ਪੌੜੀ ਲਾ ਕੇ ਥੱਲੇ ਤਾਰੋ ਫਿਰ ਪਹਿਲਾਂ। ਤੇ ਹੁਣ ਬਸ ਮੂਹਰੇ ਤੋਂ ਆਪਾਂ ਥੋੜੀ ਜਿਹੀ ਨੀਵੀਂ ਰੱਖਣੀ, ਮੂਹਰੇ ਤੋਂ ਹਵਾ ਨਾ ਪਵੇ ਬਸ ਇਹਦੇ ਤੇ, ਐਨ ਢੱਕ ਕੇ ਲੈ ਜਾਣੀ ਵੀ ਹਾਂ ਕਿਸੇ ਦੇ ਅੱਖਾਂ 'ਚ ਵੀ ਨਾ ਪਵੇ ਹਨਾ, ਤੇ ਤਾਂ ਹੀ ਫਾਇਦਾ ਜਾਣ ਦਾ। ਉਹੀ ਜਾਂਦੇ ਜਾਂਦੇ ਨਹੀਂ ਅੱਖਾਂ ਭਰੀ ਜਾਣ, ਉਹਦਾ ਕੋਈ ਫਾਇਦਾ ਨਹੀਂ।
ਉਹਦਾ ਖਿੱਚੋ ਹੁਣ।
ਲਓ ਜੀ, ਟਰਾਲੀ ਟਰੋਲੀ ਦਾ ਸਾਰਾ ਕੰਮ ਨਿਬੇੜ ਕੇ ਤੇ ਮੋਟਰ ਤੇ ਪਹੁੰਚੇ ਸੀ ਦੂਜੀ ਦੇ ਠੇਕੇ ਵਾਲੀ ਤੇ। ਲਾਲੀ ਉਵੇਂ ਠੇਕੇ ਵਾਲੀ ਨਹੀਂ, ਤੂੰ ਠੇਕੇ ਵਾਲੀ ਕਿਹੜੀ ਸਮਝਦਾ ਵੀ ਜਿੱਥੇ ਠੇਕਾ ਹੁੰਦਾ?
ਨਾ ਨਾ, ਠੇਕੇ ਵਾਲੇ ਵੀ ਆਪਾਂ।
ਹਾਂ ਹਾਂ, ਜਿਹੜੀ ਆਪਾਂ ਨੇ ਹਾਂ ਠੇਕੇ ਤੇ ਲਈ ਵੀ ਕਿ ਨਹੀਂ ਕਿਉਂਕਿ ਤੇ ਪੈਪ ਪੁਪ ਇਕੱਠੇ ਕਰਕੇ ਹਟੇ ਆ ਤੇ ਫਾਈਨਲੀ ਕੰਮ ਨਿਬੇੜ ਚੁੱਕੇ ਆ ਤੇ ਦਾਸ ਹੋਣੀ ਹੁਣ ਜਾਣਗੇ ਖਾਣ ਪੀਣ ਕੁਛ। ਤੇ ਠੀਕ ਹੈ, ਬਾਕੀ ਬਹੁਤ ਬਹੁਤ ਧੰਨਵਾਦ ਜੀ। ਤੇ ਦੇਖੋ ਕਣਕਾਂ ਦੀ ਰੂਹ ਬਣ ਜਾਂਦੀ ਆ ਪਾਣੀ ਲੱਗੇ ਤੇ ਪਾਣੀ ਭਰੇ ਖੜੀਆਂ ਤੀ ਹੁਣ ਕਣਕਾਂ। ਜੇ ਕਿਤੇ ਮੀਂਹ ਚੱਜ ਨਾਲ ਪੈ ਜਾਂਦਾ, ਪਾਈਪਾਂ ਵਾਲਾ ਢਾਂਸ ਨਹੀਂ ਤਾਂ ਆਉਣਾ ਫਿਰ ਹਨਾ।
ਚੱਲ ਨਿਬੜਿਆ ਕੰਮ, ਬਹੁਤਾ ਨਹੀਂ ਤਾਂ ਠੀਕ ਹੈ ਜਣੀ।
ਚੱਲ ਭਰੀ ਗਈ। ਹੈ ਤਾਂ ਬਹੁਤਾ ਤਾਂ ਪਰ ਛੁੱਟੀ ਗਈ।
ਮਲੂਮ ਜਾਂ ਨਹੀਂ, ਲਾਈਟ ਨੇ ਮਲੂਮ ਜਾਂ ਨਹੀਂ ਆਉਣਾ ਤਾਂ।
ਲਾਈਟ ਨੇ ਵੀ ਮੋਟਰਾਂ ਅਲੱਗ-ਅਲੱਗ ਹੁੰਦੀਆਂ ਨਾ ਸਾਰੀ ਜਗ੍ਹਾ, ਹਰੇਕ ਮੋਟਰ ਆਪਣਾ ਆਪਣਾ ਭਰਦੀ ਹੈ।
ਹਾਂ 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 ਬਾਕੀ ਕੁਛ ਐ ਮੋਟਰਾਂ ਵਾਲੇ ਵਾਲੇ ਬੇਲੀਆਂ ਵੀ ਆ ਹਨਾ।
ਪਰ ਹਲੇ ਵੀ ਜੇ ਤੈਨੂੰ ਪਤਾ ਹੋਵੇ ਬਾਈ ਬਾਈ ਤੇ ਅੱਠ ਆਪਣੇ ਤੀਹ ਤੀਹ ਕਿੱਲੇ ਹਲੇ ਭਰਨ ਤੇ ਪਏ ਆ।
ਤੀਹ ਵੀਹ ਕੁ ਭਰਤੇ। ਚੱਲ ਕੋਈ ਨਹੀਂ, ਖੈਰ ਬਹੁਤ ਹੈ ਵਾਧੂ ਆ। ਸੋ ਠੀਕ ਹੈ ਜੀ, ਮਿਲਦੇ ਹਾਂ ਜੀ ਅਗਲੇ ਬਲੌਗ ਦੇ ਨਾਲ। ਦਿਓ ਇਜਾਜ਼ਤ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਗੋਗੀ ਬਾਈ ਰੋਜ਼ ਚੰਡੀਗੜ੍ਹ ਜਾ ਰਿਹਾ, ਫੁੱਲ ਨਜ਼ਾਰੇ ਲੈ ਰਿਹਾ। ਨਜ਼ਾਰੇ ਤਾਂ ਕਾਹਦੇ, ਵੈਸੇ ਤੰਗ ਹੀ ਆ ਨਾ ਗੋਗੀ, ਕੰਮ ਖੱਜਲ ਖੁਆਰੀ ਜ਼ਿਆਦਾ ਹੈ। ਇੱਕ ਤਾਂ ਹੋਰ ਕਰਾਂਗੇ ਕੱਲ ਨੂੰ ਬਿੱਡ ਦੇ ਨਾ ਪੈ- ਕੋਈ ਗੱਲ ਨਹੀਂ, ਫਾਂਟ ਚ ਪਾ ਦਾਂਗੇ।
ਆਹ ਫਾਂਟ ਚ ਰੇਹ ਪਊਗਾ।
ਇੱਧਰ ਮੇਰੀ ਗੱਲ ਸੁਣ, ਉਹਦਾ ਕੱਲ ਨੂੰ ਪਾਈਪ ਖੋਲ ਦਾਂਗੇ ਟਰਾਲੀ ਦਾ ਵਿੱਚ ਵਾਲਾ ਹਨਾ। ਉਹ ਸਾਲਾ ਵੱਜਦਾ ਖੁੰਬੜ ਦੇ ਵਿੱਚ ਹਰੇਕ ਵਾਰ ਜਦ ਬੰਦਾ ਆਉਂਦਾ ਜਾਂਦਾ ਨਾ, ਉਧਰ ਜ਼ੋਰ ਵਾਲਾ ਕੰਮ ਹੁੰਦਾ, ਮਾਜਾ ਬੰਦੇ ਦਾ ਸਿਰੇ ਫੁੱਟ ਗਿਆ, ਬੰਦੇ ਨੇ ਕੰਮ ਕਾਹਦਾ ਕਰਨਾ ਕਿ ਨਹੀਂ। ਸਿਰ 'ਚ ਵੱਜਦੇ ਐਨ ਗੋਗੀ, ਉਹ ਖੁੱਲਦੀ ਹੋਣੀ ਦਿਮਾਗ ਦੀ ਬੱਤੀ
ਸਾਲੇ ਦੋ ਵਾਰੀ ਵੱਜਿਆ ਅੱਜ।
ਅੱਜ। ਮੈਂ ਤਾਂ ਹੀ
ਉਹ ਪਤਾ ਨਹੀਂ ਨਾ ਲੱਗਦਾ, ਮਾਈਂਡ ਹੁੰਦਾ ਆਪਣਾ ਵੀ ਬਸ ਚੱਲ ਰਿਹਾ ਕੰਮ, ਉਹ ਸਾਲਾ ਜਦ ਐਂ ਵੱਜਦਾ ਘੁੰਮ ਕੇ ਜੇ ਸਾਲਾ ਇੱਕ ਵਾਰੀ ਹਿਲਾ ਦਿੰਦਾ।
ਫਟਾਫਟ ਖਾਲੀ ਕਰ ਘੁੰਮ ਕੇ ਘੁੰਮ ਕੇ। ਚੱਲ ਕੋਈ ਨਹੀਂ, ਚਲੋ ਠੀਕ ਹੈ ਜੀ, ਓਕੇ, ਸਤਿ ਸ਼੍ਰੀ ਅਕਾਲ।